ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਵੇਲੇ Sri darbar sahib ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀਏ ਕਿ ਪਿਛਲੇ ਦਿਨਾਂ ਦੌਰਾਨ Sri darbar sahib ਨੂੰ ਮਿਲੀਆਂ ਧਮਕੀਆਂ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਤਾਂ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਆਖਿਰ ਧਮਕੀਆਂ ਦੇਣ ਵਾਲੇ ਕੌਣ ਸਨ। ਦੱਸ ਦਈਏ ਕਿ ਧਮਕੀਆਂ dark web ਦੇ ਜ਼ਰੀਏ ਦਿੱਤੀਆਂ ਗਈਆਂ ਸੀ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਇਹ ਵੱਡਾ ਖੁਲਾਸਾ ਕੀਤਾ ਗਿਆ। ਤਾਂ ਦੱਸ ਦਈਏ ਕਿ dark web ਦੀ ਜਦੋਂ ਵਰਤੋਂ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਆਈਪੀ ਐਡਰੈਸ ਦੇ ਬਾਰੇ ਜਾਣਕਾਰੀ ਨਹੀਂ ਮਿਲਦੀ। ਤਾਂ ਹੁਣ ਪੁਲਿਸ ਦਾ ਕਹਿਣਾ ਹੈ ਕਿ ਅਮਰੀਕੀ ਜੋ ਕੰਪਨੀਆਂ ਨੇ ਉਹਨਾਂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਜਾ ਸਕਦੀ ਹੈ। ਸੋਰਸ ਕੀ ਨੇ ਉਹ ਅਮਰੀਕੀ ਕੰਪਨੀਆਂ ਦੱਸ ਸਕਦੀਆਂ ਨੇ। ਤਾਂ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ Sri darbar sahib ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ ਦੌਰਾਨ Sri darbar sahib ਨੂੰ ਕਈ ਈਮੇਲਾਂ ਆਈਆਂ ਸੀ। ਦੱਸ ਦਈਏ ਕਿ ਜੋ ਸੱਚਖੰਡ Sri Harmandir Sahib ਨਾਲ ਸੰਬੰਧਿਤ ਈਮੇਲ ਆਈਡੀ ਸੀ, ਉਸ ਈਮੇਲ ਆਈਡੀ ਦੇ ਉੱਪਰ ਕਈ ਮੇਲਾਂ ਭੇਜੀਆਂ ਗਈਆਂ ਜਿਨ੍ਹਾਂ ਦੇ ਵਿੱਚ ਧਮਕੀਆਂ ਦਿੱਤੀਆਂ ਗਈਆਂ ਸੀ। ਦੱਸ ਦਈਏ ਕਿ ਬੰਬ ਦੀ ਧਮਕੀ ਦਾ ਉਸ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ ਸੀ। ਤਾਂ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ, ਪਰ ਅਜੇ ਤੱਕ ਮੁਲਜ਼ਮ ਟਰੇਸ ਨਹੀਂ ਹੋ ਪਾਏ ਨੇ ਤੇ ਨਾ ਹੀ ਉਹਨਾਂ ਦਾ ਆਈਪੀ ਐਡਰੈਸ ਹੈ ਜਿਹੜਾ ਉਹ ਟਰੇਸ ਹੋ ਪਾਇਆ। ਉੱਥੇ ਦੱਸ ਦਈਏ ਕਿ ਜਾਂਚ ਦੇ ਲਈ ਸੈਂਟਰਲ ਏਜੰਸੀ ਦੀ ਵੀ ਮਦਦ ਆ ਜਿਹੜੀ ਉਹ ਲਈ ਜਾ ਰਹੀ ਹੈ। ਤੇ ਇਸੇ ਵਿਚਾਲੇ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੱਸ ਦਈਏ ਕਿ dark web ਹੈ ਜੋ ਉਸ ਦੇ ਜ਼ਰੀਏ ਧਮਕੀ ਭਰੀ ਈਮੇਲ ਜਿਹੜੀ ਭੇਜੀ ਗਈ ਸੀ, ਤੇ ਇਸ ਨੂੰ ਲੈ ਕੇ ਹੁਣ ਇਹ ਵੱਡਾ ਖੁਲਾਸਾ ਜਿਹੜਾ ਕੀਤਾ ਗਿਆ ਵਾ। ਤਾਂ ਲਗਾਤਾਰ ਇਸ ਸੰਬੰਧੀ ਜਾਂਚ ਵੀ ਕੀਤੀ ਜਾ ਰਹੀ ਸੀ, ਪਰ ਅਜੇ ਤੱਕ ਕੋਈ ਵੀ ਈਮੇਲ ਐਡਰੈਸ ਹੈ ਜਿਹੜਾ ਜਾਂ ਆਈਪੀ ਐਡਰੈਸ ਹੈ ਜਿਹੜਾ ਉਹ ਨਹੀਂ ਪਤਾ ਕੀਤਾ ਜਾ ਸਕਿਆ ਸੀ। ਤੇ ਇਸੇ ਵਿਚਾਲੇ ਹੁਣ ਇਹ ਵੱਡੀ ਅਪਡੇਟ ਹੈ ਕਿ ਅਮਰੀਕਾ ਆਧਾਰਿਤ ਜੋ ਸੌਫਟਵੇਅਰ ਕੰਪਨੀਆਂ ਨੇ, ਦੱਸ ਦਈਏ ਕਿ ਉਹ ਇਸ ਮਾਮਲੇ ਦੇ ਵਿੱਚ ਸਰੋਤ ਹੈ ਜੋ ਉਹ ਦੱਸ ਸਕਦੀਆਂ ਨੇ, ਯਾਨੀ ਕਿ ਜਿੱਥੋਂ ਇਹ ਈਮੇਲਾਂ ਕੀਤੀਆਂ ਗਈਆਂ ਨੇ ਤਾਂ ਉਸ ਸੰਬੰਧੀ ਅਮਰੀਕੀ ਕੰਪਨੀਆਂ ਜਾਣਕਾਰੀ ਮੁਹੱਈਆ ਕਰਵਾ ਸਕਦੀਆਂ ਨੇ। ਡਾਰਕਨੈਟ ਜੇਕਰ ਵੈਬ ਦੀ ਗੱਲ ਕਰੀਏ ਤਾਂ ਇਸ ਨੂੰ ਖਾਸ ਇੱਕ ਸੌਫਟਵੇਅਰ ਦੇ ਜ਼ਰੀਏ ਜਿਹੜਾ ਬਣਾਇਆ ਜਾਂਦਾ, ਐਕਸੈਸ ਕੀਤਾ ਜਾਂਦਾ ਵਾ, ਯਾਨੀ ਕਿ ਇਹ ਕਿੱਥੋਂ ਬੈਠ ਕੇ ਤੁਸੀਂ ਇਸ ਨੂੰ ਐਕਸੈਸ ਕਰ ਰਹੇ ਹੋ, ਕਿੱਥੋਂ ਬੈਠ ਕੇ ਈਮੇਲ ਭੇਜ ਰਹੇ ਹੋ, ਇਸ ਸੰਬੰਧੀ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਛੇਤੀ ਹਾਸਲ ਨਹੀਂ ਹੁੰਦੀ। ਤਾਂ ਤਿੰਨ ਦਿਨ ਪਹਿਲਾਂ ਵੀ ਇਸ ਸੰਬੰਧੀ ਜੋ ਈਮੇਲਾਂ ਪ੍ਰਾਪਤ ਹੋਈਆਂ ਸੀ, ਤਾਂ ਲਗਾਤਾਰ ਇਹ ਮਾਮਲਾ ਚਰਚਾ ਦੇ ਵਿੱਚ ਸੀ। ਤਾਂ ਇਸੇ ਵਿਚਾਲੇ ਹੁਣ ਇਹ ਵੱਡਾ ਖੁਲਾਸਾ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਇਸੇ ਖਬਰ ਦੇ ਉੱਪਰ ਜ਼ਿਆਦਾ ਅਪਡੇਟ ਲਈ ਸਾਡੇ ਨਾਲ ਸੁਖਚੈਨ ਸਾਗਰ ਜੁੜ ਚੁੱਕੇ ਨੇ। ਸੁਖਚੈਨ, ਵੱਡੀ ਅਪਡੇਟ ਇਸ ਵੇਲੇ ਸਾਹਮਣੇ ਆਈ ਹੈ ਜੀ, ਕੀ ਕੁਝ ਜਾਣਕਾਰੀ ਮਿਲ ਪਾਈ ਹੈ?
ਜੀ ਬਿਲਕੁਲ, ਜਾਣਕਾਰੀ ਕੁਝ ਖਾਸ ਨਹੀਂ ਮਿਲ ਪਾਈ। ਜਾਣਕਾਰੀ ਸਿਰਫ ਇਹੋ ਹੀ ਹੈ ਕਿ ਕਿਸੇ ਡਾਰਕ ਨੈਟ ਦੀ ਵਰਤੋਂ ਕਰਕੇ ਈਮੇਲਾਂ ਜਿਹੜੀਆਂ ਨੇ ਲਗਾਤਾਰ ਭੇਜੀਆਂ ਜਾ ਰਹੀਆਂ ਨੇ ਧਾਰਮਿਕ ਸਥਾਨਾਂ ਦੇ ਨਾਲ ਨਾਲ ਮੰਦਰ, ਕਾਲਜਾਂ ਜਾਂ ਫਿਰ ਹੋਰ ਵੀ ਇਸ ਤਰ੍ਹਾਂ ਦੇ ਹਵਾਈ ਅੱਡਿਆਂ ਦੇ ਵਿੱਚ ਜਿਸ ਤਰ੍ਹਾਂ ਧਮਕੀਆਂ ਆ ਰਹੀਆਂ ਤੇ ਪੂਰੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਧਮਕੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ।
ਜੀ। ਹੂੰ
ਤਾਂ ਪੁਲਿਸ ਜਿਹੜੀ ਅੰਮ੍ਰਿਤਸਰ ਪੁਲਿਸ ਹੈ, ਖਾਸ ਕਰਕੇ ਧਿਆਨ ਰੱਖਿਆ ਜਾ ਰਿਹਾ ਕਿ ਸੱਚਖੰਡ Sri Harmandir Sahib ਨੂੰ ਜਿਹੜੀਆਂ ਧਮਕੀਆਂ ਆਈਆਂ ਨੇ, ਧਾਰਮਿਕ ਸਥਾਨ ਨੂੰ ਧਮਕੀਆਂ ਆਈਆਂ ਨੇ, ਅਸੀਂ ਉਸ ਤੱਕ ਕਿਉਂ ਕਿਸ ਤਰ੍ਹਾਂ ਪਹੁੰਚੀਏ। ਤਾਂ ਜਿਸ ਵਜ੍ਹਾ ਕਰਕੇ ਪੁਲਿਸ ਵੱਲੋਂ ਹਰ ਜਦੋਜਹਿਦ ਕੀਤੀ ਜਾ ਰਹੀ ਹੈ।
ਜੀ
ਤੁਹਾਨੂੰ ਦੱਸ ਦਈਏ ਕਿ ਇਸ ਸਬੰਧ ਵਿੱਚ ਮਾਈਕਰੋਸਾਫਟ ਵਰਗੀਆਂ ਵੱਡੀਆਂ ਕੰਪਨੀਆਂ ਦੇ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੰਮ੍ਰਿਤਸਰ ਪੁਲਿਸ ਦਾ ਰਾਬਤਾ ਕਾਇਮ ਨਹੀਂ ਹੋ ਰਿਹਾ, ਜਿਸ ਵਜ੍ਹਾ ਕਰਕੇ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਅਜੇ ਤੱਕ ਨਹੀਂ ਪਤਾ ਲੱਗ ਪਾ ਰਿਹਾ ਕਿ ਇਹ ਧਮਕੀਆਂ ਜਿਹੜੀਆਂ ਕਿਸ ਤਰੀਕੇ ਨਾਲ ਆ ਰਹੀਆਂ ਨੇ, ਕਿੱਥੋਂ ਆ ਰਹੀਆਂ ਨੇ।
ਜੀ। ਹੂੰ।
ਹੈਰਾਨਗੀ ਦੀ ਗੱਲ ਹੈ ਕਿ ਬੜਾ ਲੰਬਾ ਸਮਾਂ ਹੋ ਚੁੱਕਿਆ, ਪੁਲਿਸ ਦੇ ਹੱਥ ਖਾਲੀ ਨੇ, ਇਹ ਜਿਹੜੀਆਂ ਮੇਲਾਂ ਆ ਰਹੀਆਂ ਨੇ ਕਿੱਥੋਂ ਆ ਰਹੀਆਂ ਨੇ, ਇਹ ਸਵਾਲ ਕਿਤੇ ਨਾ ਕਿਤੇ ਜ਼ਰੂਰ ਸਾਹਮਣੇ ਨਜ਼ਰ ਆ ਰਿਹਾ। ਪਰ ਦੇਖਣਾ ਹੋਏਗਾ ਕਿ ਹੁਣ ਪੁਲਿਸ ਕਦੋਂ ਤੱਕ ਉਹਨਾਂ ਦੇ ਗਿਰੇਬਾਨ ਤੱਕ ਪਹੁੰਚਦੀ ਹੈ, ਕਿਉਂਕਿ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਮੇਲਾਂ ਭੇਜੀਆਂ ਨੇ, ਜਿਹੜੀ ਮੇਲਾਂ ਦਾ ਪਤਾ ਲਗਾਉਣਾ ਵੀ ਬਹੁਤ ਔਖਾ ਹੈ।
ਜੀ।
ਡਾਰਕ ਨੈਟ ਦੀ ਵਰਤੋਂ ਕਰਕੇ, ਉਹਦਾ ਇਸਤੇਮਾਲ ਕਰਕੇ ਜਿਹੜੀਆਂ ਮੇਲਾਂ ਭੇਜੀਆਂ।
ਜੀ ਸੁਖਚੈਨ, ਜੇਕਰ ਆਖਰੀ ਈਮੇਲ ਦੀ ਗੱਲ ਕਰੀਏ ਤਾਂ ਉਹ ਕਦੋਂ ਆਈ ਹੈ ਜੀ?
ਜੀ ਬਿਲਕੁਲ, ਇਹ ਚੌਦਾਂ ਤਰੀਕ ਤੋਂ ਲਗਾਤਾਰ ਈਮੇਲਾਂ ਸ਼ੁਰੂ ਹੋ ਗਈਆਂ। ਹਾਲਾਂਕਿ ਜੇ ਮੇਲਾਂ ਦੀ ਗੱਲ ਕਰੀਏ ਤਾਂ ਇੱਕ ਕਦੀ ਇਹ ਚੌਦਾਂ ਤਰੀਕ ਨੂੰ ਇੱਕ ਮੇਲ ਆਉਂਦੀ ਹੈ, ਮੁੜ ਕੇ ਪੰਦਰਾਂ ਨੂੰ ਨਹੀਂ ਆਉਂਦੀ, ਫਿਰ ਸੋਲਾਂ ਨੂੰ ਦੋ ਆਉਂਦੀਆਂ ਨੇ, ਉਸ ਤੋਂ ਬਾਅਦ ਫਿਰ ਦੋ ਆਉਂਦੀਆਂ ਨੇ, ਫਿਰ ਇੱਕ ਆਉਂਦੀ ਹੈ।
ਜੀ। ਹੂੰ।
ਇਸ ਤਰੀਕੇ ਦੇ ਨਾਲ ਇਹ ਰੈਗੂਲਰ ਮੇਲਾਂ ਜ਼ਰੂਰ ਆਈ ਜਾਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਉਹ ਪੈਰ ਪੈਰ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਜ਼ਰੂਰ ਇਹ ਜਿਹੜਾ ਦੁਨੀਆ ਤੱਕ ਮੈਸੇਜ ਜ਼ਰੂਰ ਪਹੁੰਚਾਇਆ, ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਦੱਸਿਆ, ਮੀਡੀਆ ਤੱਕ ਇਹ ਗੱਲ ਜ਼ਰੂਰ ਪਹੁੰਚਾਈ ਹੈ।
ਜੀ। ਹੂੰ।
ਪਰ ਇਹਦੇ ਬਾਰੇ ਕੁਝ ਇਹ ਨਹੀਂ ਕਲੀਅਰ ਕੀਤਾ ਗਿਆ ਕਿ ਮੇਲਾਂ ਦੇ ਵਿੱਚ ਲਿਖਿਆ ਕੀ ਹੈ, ਮੇਲਾਂ ਦੀ ਕਾਪੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨਹੀਂ ਦਿੱਤੀਆਂ ਜਾ ਰਹੀਆਂ। ਹੋ ਸਕਦਾ ਕਿ ਕੋਈ ਭੱਦੀ ਸ਼ਬਦਾਵਲੀ ਦਾ ਉਹਨਾਂ ਨੇ ਇਸਤੇਮਾਲ ਕੀਤਾ ਹੋਵੇ।
ਜੀ।
ਇਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਪਿਆ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨ ਨੂੰ ਜਦੋਂ ਇਹ ਧਮਕੀਆਂ ਆਉਣ ਤਾਂ ਫਿਰ ਸ਼ਰਧਾਲੂ ਜਿਹੜੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਪਰ ਦੇਖਣਾ ਹੋਏਗਾ ਕਿ ਹੁਣ ਪੁਲਿਸ ਕਦੋਂ ਤੱਕ ਇਹ ਜਿਹੜੀ ਕਾਰਵਾਈ ਕਰਦੀ ਹੈ।
ਜੀ। ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਵੱਡੀ ਅਪਡੇਟ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜੋ ਲਗਾਤਾਰ ਈਮੇਲਾਂ ਪ੍ਰਾਪਤ ਹੋ ਰਹੀਆਂ ਸੀ ਉਹ dark web ਦੇ ਜ਼ਰੀਏ ਭੇਜੀਆਂ ਗਈਆਂ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਆਈਪੀ ਐਡਰੈਸ ਹੈ ਜਿਹੜੇ ਉਹਨਾਂ ਦੀ ਜੋ ਭਾਲ ਕੀਤੀ ਜਾ ਰਹੀ ਸੀ ਕਿ ਆਖਰ ਇਹ ਈਮੇਲਾਂ ਭੇਜਣ ਵਾਲੇ ਵਿਅਕਤੀ ਕੌਣ ਨੇ, ਕਿੱਥੋਂ ਈਮੇਲਾਂ ਆ ਰਹੀਆਂ ਨੇ। ਤਾਂ ਹੁਣ ਇਹ ਵੱਡਾ ਖੁਲਾਸਾ ਹੋਇਆ ਕਿ dark web ਦੀ ਵਰਤੋਂ ਕਰਕੇ ਜਿਹੜੀਆਂ ਈਮੇਲਾਂ ਭੇਜੀਆਂ ਗਈਆਂ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਅਮਰੀਕੀ ਜੋ ਕੰਪਨੀਆਂ ਨੇ, ਸਾਫਟਵੇਅਰ ਕੰਪਨੀਆਂ, ਉਹ ਸੋਰਸ ਹੈ ਜਿਹੜਾ ਦੱਸ ਸਕਦੇ ਹਾਂ। ਤਾਂ ਉਸ ਦੇ ਲਈ ਲਗਾਤਾਰ ਜੋ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।